ਅਸਲਾਮ ਅਲੈਕੁਮ ਵੀਵਰ, ਸਿੱਖਾਂ ਵਾਸਤੇ ਇੱਕ ਬੜੀ ਵੱਡੀ ਖੁਸ਼ਖਬਰੀ ਹੈ। ਕੈਨੇਡਾ ਦੇ ਵਿੱਚ MP ਬਣਿਆ ਮੈਂ ਇੱਕ ਸਿੱਖ ਵੀਰ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਕੈਨੇਡਾ ਦੀਆਂ ਫੈਡਰਲ ਚੋਣਾਂ ਵਿੱਚ ਤੁਸੀਂ ਬਹੁਤ ਸਾਰੇ ਦਸਤਾਰਧਾਰੀ ਉਮੀਦਵਾਰਾਂ ਨੂੰ ਦੇਖਿਆ ਹੋਣਾ, ਪਰ ਕੁਝ ਸਾਲ ਪਹਿਲਾਂ ਤੱਕ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਸਿਰ ਢੱਕ ਕੇ ਕੋਈ ਵੀ ਦਾਖਲ ਨਹੀਂ ਹੋ ਸਕਦਾ ਸੀਗਾ। ਪਰ ਇਸ ਮਿੱਥ ਨੂੰ ਜਿਹੜਾ ਹੈਗਾ ਉਹ ਇੱਕ ਉਮੀਦਵਾਰ ਨੇ ਤੋੜਿਆ ਔਰ ਲਗਾਤਾਰ 18 ਸਾਲ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਨੁਮਾਇੰਦਗੀ ਕੀਤੀ। ਔਰ ਇਹ ਉਮੀਦਵਾਰ ਸਨ ਸਰਦਾਰ ਗੁਰਬਖ਼ਸ਼ ਸਿੰਘ ਮੱਲ੍ਹੀ, ਜਿਹੜੇ ਕਿ ਪਹਿਲੇ ਦਸਤਾਰਧਾਰੀ ਸਿੱਖ ਹੋਏ ਨੇ ਜਿਨ੍ਹਾਂ ਨੂੰ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਐਂਟਰੀ ਮਿਲੀ ਸੀ, ਉਹ ਬਤੌਰ ਚੁਣ ਕੇ ਗਏ ਨੇ। ਕਿਵੇਂ ਦਾ ਰਿਹਾ ਸੀ ਇਹ ਸਫ਼ਰ ਔਰ ਕੀ ਕੀ ਦਿੱਕਤਾਂ ਆਈਆਂ ਉਸ ਤੋਂ ਪਹਿਲਾਂ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ, ਕਿਉਂਕਿ ਜਦੋਂ ਕੋਈ ਇਲੈਕਟ ਹੁੰਦਾ ਉਸ ਟਾਈਮ ਵੱਖਰੀ ਗੱਲ ਹੁੰਦੀ ਹੈ, ਜਦੋਂ ਕੋਈ ਵੀ ਬੰਦਾ ਆਪਣਾ ਉੱਥੇ ਪਾਰਲੀਮੈਂਟ 'ਚ ਨਹੀਂ ਹੁੰਦਾ ਉਦੋਂ ਬਹੁਤ ਮੁਸ਼ਕਲ ਹੁੰਦਾ। ਬਹੁਤ ਜਗ੍ਹਾ 'ਤੇ ਡਿਸਕ੍ਰਿਮੀਨੇਸ਼ਨ ਹੋ ਰਿਹਾ ਸੀ। ਜਦੋਂ ਡੋਰ ਟੂ ਡੋਰ ਜਾਣਾ ਉਦੋਂ ਵੀ ਡਿਸਕ੍ਰਿਮੀਨੇਸ਼ਨ ਹੋਣਾ, ਜਾਂ ਕਿਤੇ ਹੋਰ ਫੰਕਸ਼ਨ ਪ੍ਰੋਗਰਾਮ ਹੋਣੇ ਉੱਥੇ ਵੀ ਡਿਸਕ੍ਰਿਮੀਨੇਸ਼ਨ ਕਾਫੀ ਸੀਗਾ। ਤੇ ਇਸ ਕਰਕੇ ਪਹਿਲਾਂ ਇੱਥੋਂ ਤੱਕ ਕਿ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਕੋਈ ਵੀ ਬੰਦਾ ਸਿਰ ਕਵਰ ਕਰਕੇ ਬੈਠ ਨਹੀਂ ਸਕਦਾ। ਇਹ ਸਾਰਾ ਕੁਝ ਸੰਭਵ ਹੋਇਆ ਜਦੋਂ ਇਲੈਕਸ਼ਨ ਹੋਈ 1993 ਦੇ ਵਿੱਚ। ਉਸ ਤੋਂ ਬਾਅਦ ਦੂਸਰੀਆਂ ਪਾਰਟੀਆਂ ਦੇ ਨਾਲ ਗੱਲਬਾਤ ਕੀਤੀ, ਜਿਹੜਾ ਬੈਰੀਅਰ ਸੀਗਾ ਕੋਈ ਬੰਦਾ ਉੱਥੇ ਸਿਰ ਢੱਕ ਕੇ ਬੈਠ ਨਹੀਂ ਸਕਦਾ, ਬੈਰੀਅਰ ਤੋੜਿਆ।
ਤੁਹਾਡੇ ਮਨ ਨੂੰ ਕੀ ਹੁੰਦਾ ਹੈ ਕਿ ਇਹ ਦਰਵਾਜ਼ਾ ਤੁਸੀਂ ਖੋਲ੍ਹਿਆ ਸੀਗਾ ਉਹਨਾਂ ਲਈ?
ਵੈਸੇ ਤਾਂ ਆਦਮੀ ਕੁਛ ਨਹੀਂ ਕਰ ਸਕਦਾ, ਸਭ ਕੁਛ ਕਰਨ ਵਾਲਾ ਤਾਂ ਪਰਮਾਤਮਾ, ਗੁਰੂ ਦੀ ਕਿਰਪਾ। ਗੁਰੂ ਦੀ ਕਿਰਪਾ ਕਿਹਦੇ 'ਤੇ ਹੋਣੀ ਹੈ ਇਹ ਕੋਈ ਪਤਾ ਨਹੀਂ। ਤੇ ਗੁਰੂ ਦੀ ਕਿਰਪਾ ਹੋਈ, ਸਾਰਾ ਸੰਭਵ ਹੋਇਆ ਤੇ ਮੇਰੇ ਜ਼ਿੰਮੇਵਾਰੀ ਲੱਗੀ ਕੁਦਰਤੀ ਤੌਰ 'ਤੇ, ਤੇ ਮੈਂ ਇਹਦੇ ਵਿੱਚ ਜੰਪ ਕੀਤਾ, ਇਲੈਕਸ਼ਨ ਦੇ ਵਿੱਚ ਇਲੈਕਟ ਹੋਇਆ। ਇਲੈਕਟ ਹੋਣ ਤੋਂ ਬਾਅਦ ਜਿਹੜਾ ਇਹ ਦਸਤਾਰ ਦਾ ਮਸਲਾ ਸੀਗਾ ਕਿ ਪਾਰਲੀਮੈਂਟ 'ਚ ਨਹੀਂ ਲਿਜਾ ਸਕਦਾ ਕੋਈ, ਸਿਰ ਕਵਰ ਕਰਕੇ ਨਹੀਂ ਬੈਠ ਸਕਦਾ, ਉਹਨੂੰ ਤੋੜਿਆ। ਇਹ ਮੈਂ ਸਮਝਦਾ ਕਿ ਗੁਰੂ ਦੀ ਕਿਰਪਾ ਦੇ ਨਾਲ ਮੇਰੇ ਜ਼ਿੰਮੇ ਡਿਊਟੀ ਲੱਗੀ ਸੀ।
ਅੱਜ ਤੁਸੀਂ ਇਹ ਦੇਖਦੇ ਹੋ ਜੋ ਪਿਛਲੀ ਜੋ ਸਰਕਾਰ ਹੈਗੀ ਆ, ਹੁਣ ਫੇਰ ਇਲੈਕਸ਼ਨ ਹੈਗੇ ਨੇ ਤੁਹਾਡੇ ਦੇਸ਼ ਦੇ ਵਿੱਚ, ਉੱਥੇ ਅਸੀਂ ਦੇਖਿਆ ਕਿ ਡਿਫੈਂਸ ਮਿਨਿਸਟਰ ਜਿਹੜਾ ਹੈਗਾ ਉਹ ਵੀ Punjabi ਮੂਲ ਦਾ, ਬਕਾਇਦਾ ਦਸਤਾਰਧਾਰੀ। ਅੱਛਾ, ਨਵਜੀਤ ਬੈਂਸ ਹੋਰੀ ਸੀਗੇ, ਬਹੁਤ ਸਾਰੇ ਦਸਤਾਰਧਾਰੀ ਸਿੱਖ ਆਏ ਸੀਗੇ। ਉਦੋਂ ਜਦੋਂ ਤੁਸੀਂ ਉਹਨਾਂ ਨੂੰ ਦੇਖਦੇ ਸੀਗੇ ਕਿ ਵੀ ਇਹ ਬੂਟਾ ਜੋ ਤੁਸੀਂ ਉੱਥੇ ਜਾਣ ਦੀ ਜਿਹੜਾ ਉਹ ਲਾਇਆ ਸੀਗਾ ਉਹ ਹੁਣ ਵੱਧ ਫੁੱਲ ਰਿਹਾ ਹੈ,
ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਤੁਸੀਂ ਕਿਸੇ ਵੀ ਪਾਰਟੀਸਪੇਸ਼ਨ ਕਿਤੇ ਕਰਦੇ ਆ, ਤੇ ਪਾਰਟੀਸਪੇਸ਼ਨ ਕਰਨ ਤੋਂ ਬਾਅਦ ਜਿਹੜੀ ਉੱਥੇ ਸਫਲਤਾ ਹੁੰਦੀ ਹੈ ਉਹ ਬਹੁਤ ਵੱਡੀ ਗਿਣਤੀ 'ਚ ਹੁੰਦੀ ਹੈ। ਤੁਹਾਨੂੰ ਇਸ ਤੋਂ ਵੱਧ ਖੁਸ਼ੀ ਹੋਰ ਕੀ ਹੋ ਸਕਦੀ ਹੈ ਕਿ ਮੈਂ ਇਹ ਕੰਮ ਸ਼ੁਰੂ ਕੀਤਾ ਸੀਗਾ, ਇਹਦੇ ਨਾਲ ਅੱਜ ਦੇਖੋ ਰੀਸੋ ਰੀਸ ਕਿੰਨੇ ਬੰਦੇ ਹੋਰ ਮੈਂਬਰ ਪਾਰਲੀਮੈਂਟ ਹੈ ਜਾਂ ਮਿਨਿਸਟਰ ਹੈ ਜਾਂ ਕੈਬਨਿਟ ਆਪਣਾ ਪਾਰਲੀਮੈਂਟਰੀ ਸੈਕਟਰੀ ਹੈ।
ਜਦੋਂ ਹੁਣ ਅਸੀਂ ਇਲੈਕਸ਼ਨ ਦੇਖਦੇ ਹਾਂ ਤਾਂ ਇਸ ਵਾਰ ਦੇ ਇਲੈਕਸ਼ਨ ਦੇ ਵਿੱਚ ਭਾਰਤੀ ਮੂਲ ਦੇ, ਖਾਸ ਤੌਰ ਤੇ Punjabi ਜਿਹੜੇ ਹੈਗੇ ਨੇ, ਕੈਨੇਡਾ ਦੀ ਪੋਲਿਟਿਕਸ ਦੇ ਵਿੱਚ ਕਾਫੀ ਦਬਦਬਾ ਕਾਇਮ ਕਰ ਲਿਆ ਉਹਨਾਂ ਨੇ। ਇਹਦਾ ਕਾਰਨ ਕੀ ਮੰਨਦੇ ਹੋ ਕਿ Punjabi ਇੰਨਾ ਕੈਨੇਡਾ ਦੀ ਪੋਲਿਟਿਕਸ ਨੂੰ ਡੋਮੀਨੇਟ ਕਿਉਂ ਕਰ ਰਹੇ ਆ ਔਰ ਇਹਦਾ ਰੀਜ਼ਨ ਕੀ ਤੁਸੀਂ ਲੱਭ ਪਾ ਰਹੇ ਹੋ? ਹਾਲਾਂਕਿ ਤੁਸੀਂ ਸ਼ੁਰੂਆਤੀ ਸਟੇਜ, ਤੁਸੀਂ ਮੁੱਢ ਬੰਨ੍ਹਣ ਵਾਲੇ ਤੁਸੀਂ ਹੋ।
ਮੈਂ ਸਮਝਦਾ ਕਿ ਅਗਰੈਸਿਵ ਜਿਹੜੇ Punjabi ਅਗਰੈਸਿਵ ਬਹੁਤ ਔਰ ਮਿਹਨਤ ਕਰਨ ਦੀ ਉਹਨਾਂ ਦੇ ਵਿੱਚ ਲਾਲਸਾ ਹੈ, ਉਹਨਾਂ 'ਚ ਹਿੰਮਤ ਹੈ, ਉੱਦਮ ਹੈ। ਉਹ ਮਿਹਨਤ ਕਰਦੇ ਆ, ਉੱਦਮੀ ਆ। ਇਸ ਕਰਕੇ ਫਿਰ ਉਹ ਜਿਹੜੇ ਜਿਹੜੇ ਕੰਮ ਨੂੰ ਹੱਥ ਪਾਉਂਦੇ ਆ, ਉਧਰ ਪੂਰੀ ਯਾਨੀ ਧਿਆਨ ਦੇ ਨਾਲ ਕੰਮ ਕਰਦੇ ਆ ਤੇ ਉਸ ਦੇ ਵਿੱਚ ਉਹਨਾਂ ਨੂੰ ਸਫਲਤਾ ਹਾਸਲ ਹੁੰਦੀ ਹੈ।
ਤੁਸੀਂ ਇਹਦੀ ਪੋਲਿਟਿਕਸ ਨੂੰ ਵੀ ਚੰਗੀ ਤਰ੍ਹਾਂ ਸਮਝਦੇ ਹੋ। ਇੱਕ ਜਿਹੜੀ India ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਕੈਨੇਡਾ ਦੇ ਵਿੱਚ ਜਿਹੜਾ ਹੈਗਾ ਹੈ, ਮੈਂ ਖਾਸ ਤੌਰ ਤੇ ਖਾਲਿਸਤਾਨ ਦੀ ਗੱਲ ਕਰਨਾ ਚਾਹੂੰਗਾ ਤੁਹਾਡੇ ਨਾਲ, ਕਿ ਇੱਥੇ ਬੜੀਆਂ ਐਕਟੀਵਿਟੀ ਚੱਲਦੀਆਂ ਪਈਆਂ। ਤੁਸੀਂ as a Canadian, as a parliamentarian, ਇਹ ਜਿਹੜੀ ਮੂਵਮੈਂਟ ਹੈ ਇੱਥੇ, ਜਿਸ ਚੀਜ਼ ਨੂੰ ਲੈ ਕੇ ਬੜੇ ਹੱਲੇ ਹੁੰਦੇ ਆ, ਇਹਦਾ ਤੁਸੀਂ ਕਿਵੇਂ ਦੇਖਦੇ ਹੋ? ਇਹਨੂੰ ਜਦੋਂ ਇੱਥੋਂ ਚੀਜ਼ਾਂ ਇਹ ਹੁੰਦੀਆਂ ਜਾਂ ਭਾਰਤ ਸਰਕਾਰ ਇਹ ਗੱਲਾਂ ਕਰਦੀ ਹੈ ਕਿ ਵੀ ਇੱਥੇ ਐਕਟੀਵਿਟੀਜ਼ ਹੋ ਰਹੀਆਂ ਨੇ ਐਂਟੀ ਇੰਡੀਅਨ?
ਨਹੀਂ, ਐਂਟੀ ਇੰਡੀਅਨ ਐਕਟੀਵਿਟੀ ਕੋਈ ਨਹੀਂ ਹੁੰਦੀ ਇੱਥੇ। ਜਿਹੜੀ ਇੱਕ ਓਪਨ ਹੈ, ਕੋਈ ਵੀ ਹੈ, ਹਰੇਕ ਬੰਦੇ ਨੂੰ ਆਪਣੇ ਹੱਕ ਆ, ਆਪਣੇ ਅਧਿਕਾਰ ਆ, ਬੋਲਣ ਦੀ ਇੱਕ ਜਿਹੜੀ ਓਪਨਨੈਸ ਹੈਗੀ ਹਰੇਕ ਬੰਦੇ ਨੂੰ, ਉਹ ਤਾਂ ਕਰਕੇ ਬੋਲ ਸਕਦੇ ਆ। ਬੋਲਣ ਦੇ ਨਾਲ ਕਈ ਗੱਲਾਂ ਅਜਿਹੀਆਂ ਵੀ ਆ ਕਿ ਕਈ ਵਾਰੀ ਬੰਦਾ ਬੋਲਦਾ, ਉਹਨੂੰ ਪਤਾ ਵੀ ਇਹ ਚੀਜ਼ਾਂ ਆਜ਼ਾਦੀ ਹੈ, ਪ੍ਰੈਸ ਦੀ ਆਜ਼ਾਦੀ ਹੈ ਜਾਂ ਆਪਣੀ ਆਜ਼ਾਦੀ ਹੈ, ਉਹਦੇ ਵਿੱਚ ਉਹਨੂੰ ਸਹਾਇਤਾ ਮਿਲਦੀ ਹੈ। ਹੋਰ ਕੋਈ ਵੀ ਇਹ ਨਹੀਂ ਹੈ ਕਿ ਕੋਈ ਬੰਦਾ ਕੋਸ਼ਿਸ਼ ਕਰਦਾ, ਕੋਸ਼ਿਸ਼ ਨਹੀਂ, ਬਲਕਿ ਇੱਥੇ ਆਜ਼ਾਦੀ ਕਰਕੇ ਬੰਦਾ ਉਹਨੇ ਗੱਲਾਂ ਜਿਹੜੀਆਂ ਕਹਿ ਸਕਦਾ, ਉਹ ਕਹਿੰਦਾ, ਉਹਦੇ ਨਾਲ ਲੋਕ ਕਈ ਵਾਰੀ ਜੁੜਦੇ ਵੀ ਹੈ, ਕਈ ਨਾਰਾਜ਼ ਵੀ ਹੁੰਦੇ।
ਪਿਛਲੇ ਟਾਈਮ ਦੌਰਾਨ India ਔਰ ਕੈਨੇਡਾ ਦੇ ਰਿਲੇਸ਼ਨ ਜਿਹੜੇ ਸੀਗੇ, ਆਫਟਰ 2023 ਤੋਂ ਬਾਅਦ ਕਾਫੀ ਥੋੜੇ ਨਾਜ਼ੁਕ ਦੌਰ 'ਚ ਪਹੁੰਚੇ ਆ। ਬਤੌਰ ਕੈਨੇਡੀਅਨ, ਬਤੌਰ ਇੰਡੀਅਨ origin ਦੇ ਤੁਸੀਂ ਹੋਣ ਦੇ ਨਾਤੇ ਤੁਸੀਂ ਕੀ ਸੋਚਦੇ ਹੋ ਇਸ ਬਾਰੇ?
ਉਹ ਠੀਕ ਹੈ ਵੀ ਜਿਹੜੀ India ਸਰਕਾਰ ਹੈ, ਉਹ ਹੋਰ ਤਰੀਕੇ ਨਾਲ ਸੋਚਦੀ ਸੀ, ਇੱਥੋਂ ਦਾ ਪ੍ਰਾਈਮ ਮਿਨਿਸਟਰ ਹੋਰ ਤਰੀਕੇ ਨਾਲ ਸੋਚਦਾ ਸੀ। ਇਸ ਕਰਕੇ ਇਹ ਦੋਨਾਂ ਦੀ ਆਪਸ ਵਿੱਚ ਦੀ ਫਰਕ ਪਏ ਉੱਥੋਂ ਦੀ। ਪਰ ਬਾਕੀ ਜਿਹੜੇ ਸੀਗੇ ਲੋਕ, ਆਮ ਪਬਲਿਕ ਆ, ਉਹ ਹੋਰ ਤਰੀਕੇ ਨਾਲ ਸੋਚਦੀ। ਇਸ ਕਰਕੇ ਸੋਚ ਦਾ ਫਰਕ ਹੈ, ਬੋਲਣ ਦਾ ਫਰਕ ਹੈ, ਦੇਖਣ ਦਾ ਫਰਕ ਹੈ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਇੱਕ ਬੜੀ ਵੱਡੀ ਸਿੱਖਾਂ ਵਾਸਤੇ ਖੁਸ਼ਖਬਰੀ ਹੈ ਕਿ MP ਬਣਿਆ ਮੈਂ ਇੱਕ ਸਿੱਖ ਕੈਨੇਡਾ ਦਾ। ਮੈਂ ਕਹਿੰਦੀ ਹਾਂ ਬੜੀ ਵੱਡੀ ਇੱਕ ਗੱਲ ਹੈ, ਕਿਉਂਕਿ ਇੱਕ ਮੁਲਕ ਦੇ ਵਿੱਚ ਦੂਸਰੇ ਮੁਲਕ ਦਾ ਜਾ ਕੇ ਇੱਕ ਸਿੱਖ ਹੈ ਉਹ MP ਬਣਿਆ। ਮੈਂ ਕਹਿੰਦੀ ਬੜੀ ਵਧੀਆ ਗੱਲ ਹੈ, ਕਿਉਂਕਿ ਜਿਹੜੇ ਸਿੱਖ ਹੁੰਦੇ ਨਾ, ਬੜੇ ਮਿਹਨਤੀ ਹੁੰਦੇ, ਬੜੀ ਸਟਰਗਲ ਕਰਦੇ ਆ, ਇਸ ਲਈ ਇਹ ਅੱਗੇ ਲੰਘ ਜਾਂਦੇ ਆ। ਕਿਉਂਕਿ ਅਗਰ ਕਿਤੇ ਕੋਈ ਫਲੱਡ, ਕੋਈ ਚੀਜ਼ ਹੋਵੇ ਨਾ, ਤਾਂ ਇਹ ਉੱਥੇ ਵੀ ਜਾ ਕੇ ਲੰਗਰ ਲਾਉਂਦੇ ਆ, ਸਭ ਤੋਂ ਪਹਿਲਾਂ ਪਹੁੰਚ ਜਾਂਦੇ ਆ। ਇਸ ਲਈ ਇਹ ਕੈਨੇਡਾ ਦੇ ਵਿੱਚ ਜਾ ਕੇ ਇਸ ਸਿੱਖ ਵੀਰ ਨੇ ਬੜੀ ਮਿਹਨਤ ਕੀਤੀ ਔਰ ਉੱਥੇ MP ਲੱਗ ਗਿਆ। ਮੈਂ ਕਹਿੰਦੀ ਬੜੀ ਵਧੀਆ ਗੱਲ ਹੈ, ਬੜੀਆਂ ਵਧਾਈਆਂ ਹੋਣ ਸਿੱਖ ਵੀਰਾਂ ਨੂੰ, ਕਿਉਂਕਿ ਇਹ ਇੱਕ ਬੜੀ ਉਹਨਾਂ ਵਾਸਤੇ ਖੁਸ਼ਖਬਰੀ ਹੈ। ਬਾਕੀ ਸਾਨੂੰ ਵੀ ਇਸ ਗੱਲ 'ਤੇ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਕਿਉਂਕਿ ਉਹਨਾਂ ਨੇ ਸਟਰਗਲ ਕੀਤੀ ਹੈ ਅੱਗੇ ਜਾਣ ਵਾਸਤੇ। ਬੜੀ ਵਧੀਆ ਗੱਲ ਹੈ ਉਹਨਾਂ ਵਾਸਤੇ ਔਰ ਮੈਨੂੰ ਤਾਂ ਬੜੀ ਅੱਛੀ ਲੱਗੀ, ਕਿਉਂਕਿ ਇਨਸਾਨ ਨੂੰ ਸਟਰਗਲ ਕਰਨੀ ਚਾਹੀਦੀ ਹੈ ਅੱਗੇ ਜਾਣ ਵਾਸਤੇ, ਔਰ ਜਿਸ ਲਈ ਉਹਦੀ ਉਹ ਪੂਰੀ ਹੋ ਜਾਂਦੀ ਹੈ, ਉਹਨੂੰ ਖੁਸ਼ੀ ਹੁੰਦੀ ਹੈ। ਇਸੇ ਤਰ੍ਹਾਂ ਸਾਨੂੰ ਵੇਖ ਕੇ ਖੁਸ਼ੀ ਹੋਣ ਡਈ ਹੈ ਅਤੇ ਸਿੱਖ ਵੀਰਾਂ ਨੂੰ ਕਿੰਨੀ ਖੁਸ਼ੀ ਹੋਣਗੀ। ਬਾਕੀ ਮੈਨੂੰ ਤਾਂ ਬੜੀ ਵਧੀਆ ਲੱਗੀ, ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।